ਤਾਂ ਕਾਂਗਰਸ ਤੇ ਬੀਜੇਪੀ ਦਾ ਮੁਕਾਬਲਾ ਹਿੰਦੂ ਰਾਸ਼ਟਰ ਦਾ ਰਾਮ ਮੰਦਰ ਦੇ ਰੂਪ ਦੇ ਵਿੱਚ ਬਿਲਕੁਲ ਉੱਭਰ ਕੇ ਸਾਹਮਣੇ ਆਇਆ ਤੇ ਅਸਲ 'ਚ ਬਾਬਰੀ ਮਸਜਿਦ ਦਾ ਸ਼ਹੀਦ ਹੋਣਾ ਹਿੰਦੁਸਤਾਨ ਦੇ ਸੋ ਕਾਲਡ ਸੈਕੂਲਰਿਜ਼ਮ ਦਾ ਮਰਨਾ ਸੀਗਾ। ਤੇ ਉਸ ਤੋਂ ਬਾਅਦ ਜੋ ਕੁਝ ਵਾਪਰ ਰਿਹਾ ਹੈ, ਇਹ ਸੁਭਾਇਕੀ ਆ ਕਿ ਹੁਣ ਉਹ ਜਿਹੜਾ ਰਾਮ ਰਾਜ ਸੈਕੂਲਰਿਜ਼ਮ ਦੇ ਨਾਂ ਤੇ ਪਰਦਾ ਪਾਈ ਬੈਠਾ ਸੀ, ਉਹ ਪਰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਗੋਲਾਬਾਰੀ ਹੋਣ ਤੇ ਜਾਂ ਬਾਬਰੀ ਮਸਜਿਦ ਦੇ ਸ਼ਹੀਦ ਹੋਣ ਤੋਂ ਬਾਅਦ ਲਹਿ ਚੁੱਕਾ ਹੈ। ਉਹਦਾ ਹੁਣ ਅਸਲੀ ਰੂਪ ਸ਼ਿਵ ਸੈਨਾ ਤੇ ਬੀਜੇਪੀ ਦੇ ਅਲਾਇੰਸ ਨੇ ਵੀ ਦਿਖਾਇਆ। ਤੇ ਅਸੀਂ ਸੋਚਦੇ ਹਾਂ ਕਿ ਇਹ ਹਿੰਦੁਸਤਾਨ ਦੀ ਸਿਆਸਤ ਨੂੰ ਸਪਸ਼ਟ ਕਰਨ ਦੇ ਵਿੱਚ ਕਾਫੀ ਸਹਾਈ ਹੋਊਗਾ, ਕਿਉਂਕਿ ਇਹ ਭਾਰਤੀ ਰਾਜ ਜੋ ਸੀ ਉਹ ਉਹਦੀ ਤਸਵੀਰ ਛੇਤੀ ਸਾਹਮਣੇ ਆਉਣ ਵਾਲੀ ਆ ਤੇ ਸਾਡੇ ਵਾਸਤੇ ਇਹ ਇੱਕ ਪੋਜ਼ਿਟਿਵ ਡਾਇਰੈਕਸ਼ਨ ਦੇ ਵੱਲ ਵੀ ਇੱਕ ਕਦਮ ਖੜੇਗਾ ਤੇ ਦੁਨੀਆ ਜੋ ਕਿ ਸਾਨੂੰ ਕਮਿਊਨਲ ਤੇ ਭਾਰਤੀ ਰਾਜ ਨੂੰ ਸੈਕੂਲਰ ਸਾਬਤ ਕਰਦੀ ਹੈ, ਉਹ ਦੇਖ ਲਵੇਗੀ ਕਿ ਅਸਲ 'ਚ ਭਾਰਤ ਦਾ ਜਿਹੜਾ ਅਸਲੀ ਚਿਹਰਾ ਵਾ ਉਹ ਕੀ ਆ। ਤੇ ਮੈਂ ਸਮਝਦਾ ਕਿ ਬੀਜੇਪੀ ਤੇ ਸ਼ਿਵ ਸੈਨਾ ਜੋ ਹਿੰਦੂਤਵ ਦਾ ਖੁੱਲ੍ਹੇਆਮ ਐਲਾਨ ਕਰਕੇ ਤੇ ਬੰਬਈ ਤੇ ਮਹਾਰਾਸ਼ਟਰ ਚੋਂ ਗੈਰ ਭਾਰਤੀਆਂ ਨੂੰ ਬਾਹਰ ਕੱਢਣ ਦੀ ਗੱਲ ਕਰਦੇ ਨੇ, ਉਹ ਗੱਲ ਇਸ ਥਾਂ ਦੇ ਉੱਤੇ ਆ ਕੇ ਸਾਡੇ ਸਾਰਿਆਂ ਵਾਸਤੇ ਇੱਕ ਸਾਂਝੀ ਬਣ ਜਾਊਗੀ ਕਿ ਜਿਹੜੇ ਲੋਕ ਜਿਸ ਧਰਤੀ ਨਾਲ ਪਿਆਰ ਕਰਦੇ ਨੇ ਉਹ ਉਸ ਧਰਤੀ ਤੇ ਰਹਿਣ ਤੇ ਇਹਨਾਂ ਦੇ ਆਧਾਰ ਦੇ ਉੱਤੇ ਅਸੀਂ ਆਉਣ ਵਾਲੇ ਸਮੇਂ 'ਚ ਸਾਊਥ ਏਸ਼ੀਆ ਦੀ ਰੀਡਿਵੀਜ਼ਨ ਕਰ ਸਕਦੇ ਹਾਂ। ਤੇ ਮੈਂ ਮਤਲਬ ਇਸ ਗੱਲ ਬਾਰੇ ਵੀ ਮੈਨੂੰ ਕੋਈ ਭੁਲੇਖਾ ਨਹੀਂ ਕਿ ਦੱਖਣੀ ਏਸ਼ੀਆ ਦੇ ਵਿੱਚ ਇਤਿਹਾਸ ਪੜ੍ਹੀਏ ਤਾਂ ਕਦੇ ਵੀ ਪੰਜਾਹ ਸਾਲ ਤੋਂ ਵੱਧ ਇਕਵੰਜਵੇਂ ਸਾਲ 'ਚ ਬਾਊਂਡਰੀ ਜਿਹੜੀਆਂ ਨੇ ਫਿਕਸ ਨਹੀਂ ਰਹੀਆਂ, ਤਬਦੀਲੀ ਹੁੰਦੀ ਆਈ ਹੈ ਤੇ ਉਹ ਤਬਦੀਲੀ ਜਿਹੜੀ ਆ ਉਹ ਗੈਰ ਕੁਦਰਤੀ ਨਹੀਂ। ਤੇ ਜੇ ਇਸ ਆਧਾਰ ਦੇ ਉੱਤੇ ਜਿਵੇਂ ਕਿ ਉਹ ਕੋਸ਼ਿਸ਼ ਕਰ ਰਹੇ ਨੇ ਦੇਸ਼ ਨੂੰ ਰੂਪ ਦੇਣ ਦਾ, ਸਿੱਖ ਸਿਆਸਤ ਉਹਨੂੰ welcome ਕਰੂਗੀ ਕਿ ਜੇ ਉਹ ਸਪਸ਼ਟ ਤੌਰ ਤੇ ਹਿੰਦੂ ਰਾਸ਼ਟਰ ਬਣਾਉਣਾ ਚਾਹਣ ਤਾਂ ਫਿਰ ਜਿਹੜੀਆਂ ਦੂਜੀਆਂ ਧਾਰਮਿਕ ਘੱਟ ਗਿਣਤੀਆਂ ਨੇ ਉਹਨਾਂ ਨੂੰ ਕੋਈ ਆਪੋ ਆਪਣੇ ਕੌਮੀ ਘਰ ਉਹਨਾਂ ਨੂੰ ਦੇਣੇ ਪੈਣਗੇ।
ਖਾਲੜਾ ਸਾਹਿਬ, ਮੇਰਾ ਜਿਹੜਾ ਅਗਲਾ ਕੁਐਸਚਨ ਹੈ ਉਹ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਬਾਰੇ ਹੈ। ਜੋ ਅੱਸੀਵੇਂ ਦਹਾਕੇ ਦੇ ਵਿੱਚ ਜੋ ਸ਼ੁਰੂ ਵਿੱਚ ਸੰਤ ਭਿੰਡਰਾਂ ਵਾਲਿਆਂ ਦਾ ਜੋ ਰੋਲ ਉੱਭਰ ਕੇ ਸਿੱਖ ਇਤਿਹਾਸ ਵਿੱਚ ਸਾਹਮਣੇ ਆਇਆ, ਅੱਜ ਦੀ ਹਿੰਦੁਸਤਾਨ ਸਰਕਾਰ ਇਹ ਪ੍ਰਚਾਰ ਕਰ ਰਹੀ ਹੈ ਕਿ ਉਸਨੇ ਉੱਥੇ ਅੱਤਵਾਦੀ ਪਾਲੇ ਹੋਏ ਸਨ, ਭਿੰਡਰਾਂ ਵਾਲਾ ਆਪ ਵੀ ਇੱਕ ਅੱਤਵਾਦੀ ਸੀ ਤੇ ਅਸੀਂ ਸਿੱਖਾਂ ਦਾ ਜੋ ਹਰਮੰਦਰ ਸਾਹਿਬ ਹੈ ਉਹਨਾਂ ਅੱਤਵਾਦੀਆਂ ਤੋਂ ਆਜ਼ਾਦ ਕਰਾਉਣ ਲਈ ਉੱਥੇ ਫੌਜ ਭੇਜੀ ਸੀ। ਵੱਖ-ਵੱਖ ਰਾਵਾਂ ਉਹ ਬਾਹਰ ਭੇਜ ਕੇ ਈਵਨ ਸਾਡੇ ਆਪਣੇ ਸਿੱਖਾਂ ਨੂੰ ਵੀ ਕਨਫਿਊਜ਼ ਉਹ ਕਰ ਰਹੇ ਹਨ ਪਿਛਲੇ ਦਸ ਗਿਆਰਾਂ ਸਾਲ ਤੋਂ। ਇੱਕ ਸਵਾਲ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਤੁਸੀਂ ਇਹ ਸਾਰਾ ਜੋ ਸੰਘਰਸ਼ ਹੈ, ਜੋ ਸੰਤਾਪ ਹੈ, ਇਹ ਬੜਾ ਨੇੜੇ ਹੋ ਕੇ ਹੰਢਾਇਆ ਹੈ, ਤੁਸੀਂ ਉਸ ਸ਼ਹਿਰ ਦੇ ਵਿੱਚ ਰਹੇ ਹੋ ਪਿਛਲੇ ਦਸ ਗਿਆਰਾਂ ਸਾਲ ਤੋਂ, ਤੁਹਾਡੇ ਖਿਆਲ ਮੁਤਾਬਕ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਸਿੱਖ ਇਤਿਹਾਸ ਦੇ ਵਿੱਚ ਕਿਸ ਰੂਪ ਵਿੱਚ ਵੇਖਿਆ ਜਾਵੇਗਾ?
ਸਿੱਖ ਧਰਮ ਦੇ ਵਿੱਚ ਜਿੰਨੇ ਵੀ ਹੀਰੋ ਸਮੇਂ-ਸਮੇਂ ਪੈਦਾ ਹੋਏ ਆ, ਉਹਨਾਂ ਦਾ ਰੋਲ ਇਹ ਜ਼ਰੂਰ ਰਿਹਾ ਹੈ ਕਿ ਉਹ ਸਾਨੂੰ ਜਾਗਰਤ ਕਰਦੇ ਰਹੇ ਆ ਕਿ ਅਸੀਂ ਆਪਣੇ ਫਲਸਫੇ ਬਾਰੇ ਸੁਚੇਤ ਹੋਈਏ। ਤੇ ਅਸਲ ਦੇ ਵਿੱਚ ਇਹ ਗੱਲ ਕੋਈ ਨਵੀਂ ਨਹੀਂ ਸੀ। ਇਹ ਜਦੋਂ ਵੀ ਕਿਸੇ ਧਰਮ ਦੀ ਬੁਨਿਆਦ ਰੱਖੀ ਜਾਂਦੀ ਹੈ ਤਾਂ ਉਹਦੇ ਸਾਹਮਣੇ ਇੱਕ ਵਿਸ਼ੇਸ਼ ਸਮਾਜਿਕ ਢਾਂਚਾ ਕਾਇਮ ਕਰਨ ਦੀ ਤਮੰਨਾ ਹੁੰਦੀ ਹੈ। ਤੇ ਬਾਬੇ ਨਾਨਕ ਨੇ ਵੀ ਜਦੋਂ ਇਹ ਧਰਮ ਚਲਾਇਆ ਤਾਂ ਉਹਨੇ ਇੱਕ ਵਿਸ਼ੇਸ਼ ਤਰ੍ਹਾਂ ਦਾ ਸਮਾਜ ਸਿਰਜਣ ਦੀ ਗੱਲ ਕੀਤੀ ਸੀ। ਤੇ ਰਾਜ ਕੋਈ ਓਪਰੀ ਚੀਜ਼ ਨਹੀਂ ਹੁੰਦੀ, ਸਿਰਫ ਸਮਾਜ ਸਿਰਜਣ ਦੀ ਇੱਕ ਮੈਨੇਜਿੰਗ ਅਦਾਰਾ ਹੁੰਦਾ, ਤਾਂ ਉਹ ਸੁਭਾਇਕੀ ਹਰੇਕ ਧਰਮ ਬਣਾਉਂਦਾ ਹੈ। ਹੋਰ ਧਰਮ ਦਾ ਨਿਰਾ ਅਧਿਆਤਮਵਾਦੀ ਰੂਪ ਨਹੀਂ ਹੁੰਦਾ ਤੇ ਨਾ ਕਿਸੇ ਧਰਮ ਨੇ ਇਸ ਤਰੀਕੇ ਨਾਲ ਚੱਲਿਆ ਜਾਂ ਹਰ ਧਰਮ ਨੇ ਆਪਣੇ ਤਰ੍ਹਾਂ ਦਾ ਸਮਾਜ ਸਿਰਜਣ ਲਈ ਕੋਸ਼ਿਸ਼ਾਂ ਕੀਤੀਆਂ। ਤੇ ਮੈਂ ਸਮਝਦਾ ਕਿ ਸਾਡੇ ਸਿੱਖ ਧਰਮ ਦੇ ਵਿੱਚ ਮੀਰੀ ਪੀਰੀ ਦਾ ਫਲਸਫਾ, ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ, ਇਹ ਸਾਰਾ ਕੁਝ ਇੱਕ ਖਾਸ ਡਾਇਰੈਕਸ਼ਨ ਵੱਲ ਸੀ। ਤੇ ਜਿਹੜੇ ਯੋਧੇ ਪੈਦਾ ਹੁੰਦੇ ਰਹੇ ਸਮੇਂ ਸਮੇਂ, ਉਹ ਸਾਨੂੰ ਚੇਤਾ ਕਰਾਉਂਦੇ ਰਹੇ ਆ ਕਿ ਅਸੀਂ ਕਾਹਦੇ ਵਾਸਤੇ ਤੁਰੇ ਹਾਂ ਤੇ ਸਮਾਜ ਨੂੰ ਚੰਗਾ ਬਣਾਉਣ ਲਈ ਕੀ ਲੋੜ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਇਸ ਸਦੀ ਦੇ ਵਿੱਚ ਉਹਨਾਂ ਹੀ ਕੌਮੀ ਹੀਰੋ ਜਿਹੜੇ ਹੋਏ ਨੇ ਉਹਨਾਂ ਦੀ ਲੜੀ 'ਚ ਹੈ। ਤੇ ਮੇਰੇ ਖਿਆਲ 'ਚ ਉਹਨਾਂ ਨੇ ਸਾਨੂੰ ਜਾਗਰਤ ਕਰਨ ਲਈ ਜੋ ਕੁਝ ਕੀਤਾ ਹੈ, ਇਤਿਹਾਸ ਦੇ ਵਿੱਚ ਉਹਨਾਂ ਦਾ ਨਾਂ ਇਸੇ ਤਰੀਕੇ ਦੇ ਨਾਲ ਜ਼ਰੂਰ ਲਿਆ ਜਾਊਗਾ ਕਿ ਜਿਹੜੀ ਕੌਮ ਆਪਣੇ ਫਲਸਫੇ ਨੂੰ ਭੁੱਲ ਚੁੱਕੀ ਸੀ, ਜਿਹੜੀ ਕੌਮ ਆਪਣੇ ਜੋ ਧਾਰਮਿਕ ਨਿਸ਼ਾਨਾ ਹੈ, ਸਮਾਜਿਕ ਨਿਸ਼ਾਨਾ ਹੈ, ਇਹ ਧਾਰਮਿਕ ਨਿਸ਼ਾਨਾ ਕੋਈ ਵੱਖਰਾ ਨਹੀਂ ਹੁੰਦਾ, ਇਹ ਸਮਾਜ ਸਿਰਜਣ ਦਾ ਨਿਸ਼ਾਨਾ ਹੈ, ਉਹਦੇ ਬਾਰੇ ਸੁਚੇਤ ਨਹੀਂ ਸੀ, ਉਹਨਾਂ ਨੇ ਸੁਚੇਤ ਕਰਨ ਲਈ ਆਪਣੀ ਪੂਰੀ ਵਾਹ ਲਾਈ। ਇਹ ਤੋਂ ਵੱਡੀ ਗੱਲ ਜਿਹੜੀ ਜਦੋਂ ਉਹਨੇ ਸ਼ੁਰੂ ਹੀ ਸੰਤਾਂ ਨੇ ਕੀਤੀ ਸੀ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਕਿ ਅਸੀਂ ਗੁਲਾਮ ਆ, ਤੇ ਇਹਦੇ ਵਿੱਚੋਂ ਹੀ ਸਾਰੇ ਅਰਥ ਨਿਕਲਦੇ ਸੀ ਕਿ ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ, ਚਾਹੇ ਉਹਨਾਂ ਮੂੰਹੋਂ ਕੁਛ ਵੀ ਨਹੀਂ ਸੀ ਆਖਿਆ। ਤੇ ਮੇਰੇ ਖਿਆਲ 'ਚ ਉਹਨਾਂ ਦੀ ਕੁਰਬਾਨੀ ਸਿੱਖਾਂ ਦੇ ਭਾਰਤ ਨਾਲ ਸੰਬੰਧਾਂ ਨੂੰ ਮੁੜ ਪਰਿਭਾਸ਼ਿਤ ਕਰਨ ਵਾਸਤੇ ਅੱਜ ਬਹੁਤ ਹੀ ਕਾਰਗਰ ਸਾਬਤ ਹੋਈ ਆ ਤੇ ਕਈ ਭਰਮ ਭੁਲੇਖੇ ਦੂਰ ਕਰਨ ਲਈ ਉਹਨਾਂ ਦੀ ਸ਼ਹਾਦਤ ਕੌਮ ਦੇ ਕੰਮ ਆਈ ਆ। ਉਹਨਾਂ ਦਾ ਨਾਂ ਇਤਿਹਾਸ ਦੇ ਵਿੱਚ ਵਿਸ਼ੇਸ਼ ਮਹੱਤਵ ਰੱਖੇਗਾ।
ਖਾਲੜਾ ਸਾਹਿਬ, ਮੇਰਾ ਆਖਰੀ ਕੁਐਸਚਨ ਹੈ ਕਿ ਤੁਸੀਂ ਅਕਾਲੀ ਦਲ ਜੋ ਪੋਲੀਟੀਕਲ ਪਾਰਟੀ ਹੈ ਉਸ ਦੇ ਹਿਊਮਨ ਰਾਈਟਸ ਜੋ ਵੱਖਰਾ ਵਿੰਗ ਬਣਾਇਆ ਹੈ ਤੇ ਉਸ ਦੇ ਸੈਕਟਰੀ ਹੋ, ਤੇ ਅੱਜ ਤੁਸੀਂ ਹਿੱਕ ਡਾਹ ਕੇ ਪੰਜਾਬ ਵਿੱਚ ਜੋ ਘੱਟ ਗਿਣਤੀਆਂ ਜਾਂ ਸਿੱਖਾਂ ਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਉਸ ਦੀ ਖਾਤਰ ਲੜ ਰਹੇ ਹੋ। ਅਗਰ ਕੱਲ੍ਹ ਨੂੰ ਅਕਾਲੀ ਸਰਕਾਰ ਬਣਦੀ ਹੈ, ਜਿਸ ਦੀ ਪੰਜਾਬ ਵਿੱਚ ਲੋਕਾਂ ਨੂੰ ਕਾਫੀ ਆਸ ਹੈ, ਤੇ ਅਕਸਰ ਜੋ ਸਰਕਾਰਾਂ ਹਨ ਉਹ ਲੋਕਾਂ ਨਾਲ ਧੱਕੇ ਕਰਿਆ ਕਰਦੀਆਂ ਹਨ। ਇਹ ਅਕਾਲੀ ਸਰਕਾਰਾਂ ਦਾ ਵੀ ਰਿਕਾਰਡ ਸ਼ੋਅ ਕਰਦਾ ਹੈ। ਬਾਦਲ ਦੇ ਟਾਈਮ ਨੈਕਸਲਾਈਟ ਮੂਵਮੈਂਟ ਚੱਲੀ ਸੀ ਤੇ ਫਿਰ ਬਰਨਾਲੇ ਦੇ ਟਾਈਮ ਵੀ ਦਰਬਾਰ ਸਾਹਿਬ ਉੱਤੇ ਪੰਜਾਬ ਪੁਲਿਸ ਵੱਲੋਂ ਹਮਲਾ ਕੀਤਾ ਗਿਆ। ਉਹ ਤੁਹਾਡੀ ਸਿਚੁਏਸ਼ਨ ਉਹੋ ਜਿਹੇ ਸਮੇਂ ਦੇ ਵਿੱਚ ਕੀ ਹੋਵੇਗੀ ਅਗਰ ਕੱਲ੍ਹ ਨੂੰ ਪੰਜਾਬ ਵਿੱਚ ਅਕਾਲੀ ਸਰਕਾਰ ਬਣਦੀ ਹੈ ਤੇ ਫਿਰ ਵੀ ਲੋਕਾਂ ਦੇ ਨਾਲ ਧੱਕਾ ਹੁੰਦਾ ਹੈ, ਭਾਵੇਂ ਉਹ ਸਿੱਖਾਂ ਦੇ ਮਨੁੱਖੀ ਅਧਿਕਾਰ ਹੋਣ ਜਾਂ ਹਿੰਦੂਆਂ ਦੇ, ਤੁਹਾਡਾ ਸਟੈਂਡ ਕੀ ਹੋਵੇਗਾ?
ਅਸਲ 'ਚ ਮੈਂ ਜਦੋਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਅਕਾਲੀ ਦਲ ਵਿੱਚ ਇਸ ਕਰਕੇ ਸ਼ਾਮਲ ਨਹੀਂ ਹੋਇਆ ਕਿ ਇਹਦੀ ਆਉਣ ਵਾਲੀ ਸਰਕਾਰ ਬਣਨੀ ਹੈ ਜਾਂ ਜਿੰਨੇ ਵੀ ਅਸੀਂ ਮਨੁੱਖੀ ਅਧਿਕਾਰ ਵਿੰਗ 'ਚ ਕੰਮ ਕਰਦੇ ਹਾਂ, ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਾਲੇ ਅਕਾਲੀ ਦਲ 'ਚ ਜਦੋਂ ਸ਼ਾਮਲ ਹੋਏ ਸਾਂ ਤਾਂ ਇਹ ਸਮਝ ਕੇ ਹੋਏ ਸਾਂ ਕਿ ਇਹ ਇੱਕ ਅਜਿਹੀ ਸਿਆਸੀ ਪਾਰਟੀ ਹੈ ਜਿਹੜੀ ਇੱਕ ਅਜਿਹਾ ਸਿਸਟਮ ਸਿਰਜੂਗੀ ਜਿਹਦੇ 'ਚ ਸਿੱਖਾਂ ਦੇ ਮਨੁੱਖੀ ਅਧਿਕਾਰਾਂ ਦੀ ਗਰੰਟੀ ਹੋਊਗੀ। ਤੇ ਜੇ ਅੰਮ੍ਰਿਤਸਰ ਅਕਾਲੀ ਦਲ ਦੇ ਬਣਦਿਆਂ ਤੱਕ ਵੀ ਸਾਡੀ ਆਸ ਕਾਇਮ ਆ, ਜੇ ਇਸ ਤੋਂ ਅੱਗੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਵਿੱਚ ਵੀ ਅਸੀਂ ਕੰਮ ਕਰਦੇ ਹਾਂ, ਜੇ ਉਹ ਮਨੁੱਖੀ ਅਧਿਕਾਰਾਂ ਲਈ ਲੜਨ ਦੀ ਥਾਂ, ਮਨੁੱਖੀ ਅਧਿਕਾਰਾਂ ਦੀ ਗਰੰਟੀ ਕਰਨ ਦੀ ਥਾਂ ਉਸ ਸਿਸਟਮ ਦਾ ਇੱਕ ਅੰਗ ਵਜੋਂ ਵਿਚਰਦਾ ਹੈ ਤੇ ਉਸ ਸਿਸਟਮ ਦੇ ਉਹਨਾਂ ਢੰਗਾਂ ਨੂੰ ਅਪਣਾਉਂਦਾ ਹੈ ਜਿੱਥੇ ਮਨੁੱਖੀ ਅਧਿਕਾਰਾਂ ਦਾ ਹਨਨ ਹੁੰਦਾ ਹੋਵੇ, ਮਨੁੱਖੀ ਅਧਿਕਾਰ ਕੁਚਲੇ ਜਾਂਦੇ ਹੋਣ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਅਕਾਲੀ ਦਲ ਦਾ ਇਹ ਸਮਝ ਕੇ ਪਾਰਟ ਜੋ ਬਣੇ ਸਾਂ ਉਹ ਸਾਡੀ ਗਲਤੀ ਸੀ। ਅਸੀਂ ਸਤਿਗੁਰਾਂ ਅੱਗੇ ਅਪੀਲ ਕਰਦੇ ਹਾਂ ਕਿ ਪੰਥ ਦਾ ਇਹ ਦਲ ਜਿਹੜਾ ਹੈ ਉਹ ਇਸ ਦੋਸ਼ ਦਾ ਭਾਗੀ ਨਾ ਬਣੇ ਕਿ ਉਹ ਵੀ ਇਸ ਸਿਸਟਮ ਦਾ ਇੱਕ ਹਿੱਸਾ ਬਣ ਕੇ ਤੇ ਮਨੁੱਖੀ ਅਧਿਕਾਰਾਂ ਦੇ ਉੱਤੇ ਹਮਲਾ ਕਰੇ। ਜੇਕਰ ਅਕਾਲੀ ਦਲ, ਜਿਵੇਂ ਕਿ ਇੱਕ ਸ਼ੰਕਾ ਪਾਇਆ ਜਾਂਦਾ ਹੈ ਕਿ ਕਾਫੀ ਵੱਡਾ ਹਿੱਸਾ ਇਹ ਕੁਛ ਕਰੂ ਜਿੰਨਾ ਅੱਗੇ ਵੀ ਕੀਤਾ, ਜਿਵੇਂ ਤੁਸੀਂ ਨਕਸਲੀ ਲਹਿਰ ਦਾ ਵਰਣਨ ਕੀਤਾ, ਤਾਂ ਮਨੁੱਖੀ ਅਧਿਕਾਰ ਵਿੰਗ ਸਭ ਤੋਂ ਪਹਿਲਾਂ ਹੋਊਗਾ ਜਿਹੜਾ ਉਸ ਅਕਾਲੀ ਦਲ ਦੀ ਸਰਕਾਰ ਦੇ ਵਿਰੁੱਧ ਸੰਘਰਸ਼ ਦਾ ਬੀੜਾ ਚੁੱਕੂਗਾ ਤੇ ਅਸੀਂ ਫਿਰ ਵੀ ਆਪਣੇ ਆਪ ਨੂੰ ਅਕਾਲੀ ਅਖਵਾਉਂਦੇ ਹੋਏ ਉਸ ਸਰਕਾਰ ਵਿਰੁੱਧ, ਚਾਹੇ ਉਹਨੂੰ ਅਕਾਲੀ ਦਲ ਹੀ ਚਲਾ ਰਿਹਾ ਹੋਵੇ, ਲੜਾਂਗੇ, ਉਦੋਂ ਤੱਕ ਲੜਾਂਗੇ ਜਦ ਤੱਕ ਸਿੱਖਾਂ ਦੇ ਮਨੁੱਖੀ ਅਧਿਕਾਰਾਂ ਦੀ ਗਰੰਟੀ ਨਹੀਂ ਹੋ ਜਾਂਦੀ।
ਖਾਲੜਾ ਸਾਹਿਬ, ਪੰਜਾਬ ਵਿੱਚ ਵਸਦੇ ਕਰੋੜਾਂ ਹੀ ਸਾਡੇ ਜੋ ਵੀਰ ਹਨ, ਉਹਨਾਂ ਵੱਲੋਂ ਕੋਈ ਸੁਨੇਹਾ ਤੁਸੀਂ ਸਿੱਖ ਸੰਗਤਾਂ ਨੂੰ ਇੱਥੇ ਦੇਣਾ ਚਾਹੋਗੇ?
ਮੈਂ ਪੰਜਾਬ ਅੰਦਰ ਵਸਦੇ ਸਿੱਖਾਂ ਵੱਲੋਂ ਤੁਹਾਨੂੰ ਇਹ ਸੁਨੇਹਾ ਜ਼ਰੂਰ ਦਊਂਗਾ ਕਿ ਤੁਸੀਂ ਆਪਣੇ ਸਬੰਧ ਸ੍ਰੀ ਅੰਮ੍ਰਿਤਸਰ ਨਾਲ ਜੋੜੀ ਰੱਖੋ, ਇੱਥੋਂ ਰੋਸ਼ਨੀ ਲਓ, ਇੱਥੋਂ ਪ੍ਰੇਰਨਾ ਲਓ ਤੇ ਸਿੱਖਾਂ ਦੇ ਉੱਤੇ, ਪੰਜਾਬ ਦੇ ਉੱਤੇ ਜੋ ਜ਼ੁਲਮ ਹੋ ਰਿਹਾ ਹੈ ਉਹਦੇ ਵਿਰੁੱਧ ਲੜਾਈ 'ਚ ਜਿਸ ਤਰ੍ਹਾਂ ਦਾ ਵੀ ਹਿੱਸਾ ਪਾ ਸਕਦੇ ਹੋਵੋ ਉਹ ਤੁਸੀਂ ਜ਼ਰੂਰ ਪਾਓ। ਤੇ ਇਸ ਤਰੀਕੇ ਦੇ ਨਾਲ ਤੁਸੀਂ ਜਿਵੇਂ ਦੁਨੀਆ ਦੇ ਵਿੱਚ ਪ੍ਰਚਾਰ ਦੇ ਮਾਧਿਅਮ 'ਚ ਜਾਂ ਹੋਰਨਾਂ ਤਰੀਕਿਆਂ 'ਚ ਅੱਜ ਲੋੜ ਆ, ਸਾਡਾ ਸਾਥ ਦਿਓ। ਇਹਦੇ ਵਿੱਚ ਤੁਹਾਡੀ ਇਹ ਜਿਹੜੀ ਮਦਦ ਆ ਸਾਨੂੰ ਆਪਣੀ ਗੱਲ ਦੁਨੀਆ 'ਚ ਪਹੁੰਚਾਉਣ ਵਾਸਤੇ ਸਹਾਈ ਹੋਊਗੀ। ਇਹੋ ਹੀ ਸਭ ਤੋਂ ਵੱਡੀ ਮਦਦ ਆ। ਬਾਕੀ ਇੱਕ ਸਿੱਖ ਹੁੰਦਿਆਂ ਜੋ ਤੁਹਾਡਾ ਫਰਜ਼ ਹੈ, ਤੁਸੀਂ ਆਪਣੇ ਆਪ ਨੂੰ ਐ ਨਾ ਸਮਝੋ ਦੁਨੀਆ ਦੀਆਂ ਲਹਿਰਾਂ 'ਚ ਜਿਨ੍ਹਾਂ ਕੌਮਾਂ ਨੇ ਆਪਣੇ ਅਧਿਕਾਰ ਪ੍ਰਾਪਤ ਕੀਤੇ ਆ, ਉਹਨਾਂ ਸੱਤ ਸਮੁੰਦਰ ਪਾਰ ਜਾ ਕੇ ਵੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਨੇ। ਤੇ ਮੈਂ ਵੀ ਆਸ ਕਰਦਾ ਆਪਾਂ ਨਾ ਅੰਦਰ ਵਾਲੇ ਹਾਂ ਨਾ ਬਾਹਰ ਵਾਲੇ ਹਾਂ, ਸਾਰੇ ਗੁਰੂ ਦੇ ਸਿੱਖ ਹਾਂ। ਗੁਰੂ ਨੇ ਜੋ ਸਾਨੂੰ ਜ਼ਿੰਮੇਵਾਰੀਆਂ ਸੌਂਪੀਆਂ, ਉਹ ਜ਼ਿੰਮੇਵਾਰੀਆਂ ਤੁਸੀਂ ਵੀ ਸਾਰੇ ਨਿਭਾਓ। ਆਪਾਂ ਰਲ ਮਿਲ ਕੇ ਮਾਨਵਤਾ ਦੀ ਖਾਤਰ, ਸਿੱਖੀ ਦੀ ਖਾਤਰ, ਉਹਦੇ ਪੰਥ ਦੇ ਭਲੇ ਦੀ ਖਾਤਰ ਆਪੋ ਆਪਣਾ ਰੋਲ ਕਰ ਸਕਦੇ ਹੋਈਏ।
ਖਾਲੜਾ ਸਾਹਿਬ, ਬਹੁਤ ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।